ਕਿੰਨਾ ਕੁ ਡੂੰਘਾ?
ਚਾਹ ਛਕ ਲਓ।
ਚਾਹ ਆ ਗਈ ਆ ਸਾਡੇ ਵਾਲਾ ਬੰਨ।
ਯਾਰ ਦਿਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਐਮਐਲਏ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਵੱਲੋਂ ਜੋ ਬਾਬਾ ਸ੍ਰੀ ਚੰਦ ਗੁਰਦੁਆਰਾ ਸਾਹਿਬ ਦੇ ਨੇੜੇ ਤੋਂ ਗੁਰਦਾਸਪੁਰ ਨੂੰ ਬਹੁਤ ਵੱਡੀ ਮਾਰ ਉਹ ਬੰਨ ਦੇ ਵਿੱਚੋਂ ਪਈ ਸੀ। ਆ ਕੇ ਮੌਕਾ ਵੇਖ ਕੇ ਤੇ ਆ ਕੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਡੂੰਘਾ ਜਿੱਥੇ ਮਿੱਟੀ ਪੈ ਰਹੀ ਹੈ, ਟਿੱਪਰ ਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਵੜਦਾ ਜਾਂਦਾ। ਹੁਣ ਉੱਤੋਂ ਬਾਰਿਸ਼ ਸ਼ੁਰੂ ਹੋ ਗਈ, ਤਿੰਨ ਦਿਨ ਹੋ ਗਏ ਨੇ ਲਗਾਤਾਰ ਇੱਥੇ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਲਗਾਤਾਰ ਕੁਰਸੀ ਡਾਹ ਕੇ ਇੱਥੇ ਬੈਠੇ ਨੇ। ਦੋ ਵਜੇ ਸੁਬਾਹ ਜਾਣਾ, ਛੇ ਵਜੇ ਫਿਰ ਆ ਕੇ ਕੰਮ ਸ਼ੁਰੂ ਇੱਦਾਂ ਹੀ ਕਰ ਦੇਣਾ। ਤੇ ਤੁਸੀਂ ਵੇਖ ਲਓ, ਦਿਨ ਰਾਤ ਲਗਾਤਾਰ ਮਿਹਨਤ ਕਰਕੇ ਤੁਹਾਡੇ ਸਾਹਮਣੇ ਆ ਪੁਲ ਬਣਨ ਜਾ ਰਿਹਾ। ਥੋੜਾ ਜਿਹਾ ਬਿਲਕੁਲ ਕੰਮ ਰਹਿ ਗਿਆ ਕੋਈ, ਅੱਜ ਮੇਰਾ ਖਿਆਲ ਆ ਸਮਾਪਤ ਹੋ ਜਾਏਗਾ ਇਹ ਕੰਮ, ਸਾਰਾ ਸਿਰੇ ਚੜ ਜੂਗਾ। ਇਹ ਪੰਜ ਸੌ ਫੁੱਟ ਤੋਂ ਲੰਮਾ ਇਹ ਬੰਨ ਆ ਜਿਹੜਾ ਬੰਨਿਆ ਜਾ ਰਿਹਾ।
ਬਾਬਾ ਕਹਿੰਦਾ ਪਹਿਲਾਂ ਉਹ ਕਰਾਂ ਮੇਰੇ ਹੱਥ, ਫਿਰ ਅਗਲੀ ਵੇਖੀ ਹੈ ਤੇਰੀ। ਆਹ ਉਹੀ ਦਿੰਦਾ ਜੀ, ਸਾਰਾ ਕੁਝ ਉਹਦਾ ਹੀ ਆ। ਠੀਕ ਹੈ, ਠੀਕ ਹੈ ਜੀ। ਆਓ ਪ੍ਰਸ਼ਾਦਾ ਛਕਾਈਏ। ਪ੍ਰਸ਼ਾਦਾ ਛਕ ਲਓ।
ਚਾਹ ਆ ਗਈ ਆ ਸਾਡੇ ਵਾਲਾ ਬੰਨ।
ਯਾਰ ਦਿਓ ਫਿਰ।
ਮੈਂ ਕਿਹਾ ਸਾਡੇ ਵੀ ਏਦਾਂ ਬੰਨ ਕੇ ਟੁੱਟਾ ਬੜਾ ਵੱਡਾ ਭਾਰ।
ਆਹ ਵੀ ਇਹਨਾਂ ਦੇ ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਧਰ ਲੈ ਗਏ ਨੱਪ ਕੇ।
ਅਜੇ ਵੀ ਸੌ ਮੁੰਡਾ ਉੱਥੇ ਲੱਗਾ ਸਾਡੇ, ਉਹ ਪਤਾ ਕਿੱਦਾਂ ਸਾਡੇ ਹੁਣ ਬੋਰੇ ਬੰਨ ਕੇ ਉਰਲੇ ਬੰਨੇ ਲਾਈ
ਅਸੀਂ ਤੇ ਟਿੱਪਰਾਂ ਦੀ ਨੇਰੀ ਲਿਆਂਦੀ, ਬੋਰੇ ਬਾਰੇ ਕੱਖ ਨਹੀਂ ਅਸੀਂ ਤੇ।
ਭੈਣ ਚੋਦ ਥੱਲੇ ਹੀ ਲੰਘ ਗਏ।
ਭਾਰੇ ਨੇ।
ਨਹੀਂ ਚਲੋ, ਇੱਕ ਚੈਨਲ ਹੋਵੇ ਲੋਕੀ ਦੇ ਵੀ ਦਿੰਦੇ
ਅਸੀਂ ਤੇ ਇੱਕ ਸਾਡੀ ਅਸੀਂ ਤੇ ਆ ਚੱਕਰ 'ਚ ਫਸ ਗਏ। ਸਾਡੀ ਕੱਲ ਅਖਬਾਰ ਅਸੀਂ ਬੜੀ ਵਧੀਆ ਲਾਂਚਿੰਗ ਕਰਾਉਣੀ ਸੀ, ਕੱਲ ਅਖਬਾਰ ਛਪ ਕੇ ਸਾਡੀ ਆ ਗਈ। ਬੰਦ ਹੀ ਬੜਾ ਵੱਡਾ ਵਾ।
ਚਾਰ ਪੰਜ ਸੌ ਫੁੱਟ ਲੰਬਾ ਬੰਨ ਹੈ ਜਿਹੜਾ, ਥੋੜਾ ਹੀ ਕੰਮ ਰਹਿ ਗਿਆ ਤਕਰੀਬਨ, ਬਾਕੀ ਕੰਮ ਨਿਬੇੜਤਾ। ਤੇ ਮੀਂਹ ਵੀ ਪੈ ਲੱਗ ਲੱਗ ਪਿਆ ਨਿੱਕਾ ਨਿੱਕਾ, ਫੇਰ ਬਾਰਿਸ਼ ਸ਼ੁਰੂ ਹੋ ਗਈ ਆ ਤੇ ਪੂਰੇ ਜ਼ੋਰਾਂ ਦੇ ਨਾਲ ਕੰਮ ਚੱਲ ਰਿਹਾ।
ਸਾਡੇ ਬਲਜੀਤ ਸਿੰਘ ਪਾਹਰਾ ਜੀ ਜੋ ਨਾਲ ਹੋ ਕੇ ਲੱਗੇ ਨੇ, ਉਹ ਬੋਰੀਆਂ ਭਰ- ਭਰਨ ਦਾ ਕੰਮ ਸ਼ੁਰੂ ਹੋ ਰਿਹਾ ਏ। ਵੱਧ ਚੜ੍ਹ ਕੇ ਸਹਿਯੋਗ ਦੇ ਰਹੇ ਨੇ। ਕੋਈ ਵੀ ਇੱਥੇ ਜੋ ਵੀ ਆਇਆ, ਵੱਧ ਚੜ੍ਹ ਕੇ ਸੇਵਾ ਕਰ ਰਿਹਾ ਏ ਆਪਣੀ ਜ਼ਿੰਮੇਵਾਰੀ ਸਮਝ ਕੇ। ਵਾਹਿਗੁਰੂ ਵਾਹਿਗੁਰੂ। ਦੇਖੋ ਕਿੱਦਾਂ ਸਹਿਯੋਗ ਦੇ ਰਹੇ ਨੇ ਸਾਰੇ ਸੰਗਤਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੱਧ ਚੜ੍ਹ ਕੇ। ਵਾਹਿਗੁਰੂ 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 ਵਾਹਿਗੁਰੂ। ਦੇਖੋ ਸਾਧ ਸੰਗਤ ਜੀ, ਬਾ- ਬਾਬੇ ਸ਼੍ਰੀ ਚੰਦ ਦੀ ਕਿਰਪਾ ਏ ਸਾਡੇ ਪਾਹਰਾ ਸਾਹਿਬ ਉੱਪਰ, ਜੋ ਉਹਨਾਂ ਨੇ ਕਿਹਾ ਏ ਸੋ ਇਨ ਬਿਨ ਪੂਰਾ ਹੋ ਰਿਹਾ ਏ। ਵਾਹਿਗੁਰੂ। ਸੋ ਵੱਧ ਚੜ੍ਹ ਕੇ ਸੇਵਾ ਹੋ ਰਹੀ ਹੈ। ਸੋ ਦੇਖੋ ਕਿੱਦਾਂ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ ਸਾਡੇ ਬਲਜੀਤ ਸਿੰਘ ਪਾਹਰਾ ਜੀ, ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਜੋ ਉਹਨਾਂ ਨੇ ਇਹ ਮਿੱਥਿਆ ਸੀ ਕਿ ਇਹ ਬਾਬੇ ਸ਼੍ਰੀ ਚੰਦ ਦੀ ਕਿਰਪਾ ਨਾਲ ਪੂਰਾ ਕਰਨਾ ਏ ਬੰਨ੍ਹ ਨੂੰ। ਸੋ ਹੁਣ ਬੋਰੀਆਂ ਭਰਾਈ ਦੀ ਸੇਵਾ ਹੋ ਰਹੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਣੀ ਪਾਣੀ ਤੇਜ਼ ਬਹੁਤ ਆ ਪਾਣੀ।
ਆ ਮਿੱਟੀ ਉਧਰੋਂ ਦੀ ਸੁੱਟੋ। ਐਵੇਂ ਯਾਰ, ਆ ਵਿੱਚ ਗਲਤ ਮਿੱਟੀ।
ਇਹ ਉਧਰਲੇ ਪਾਸੋਂ ਮਿੱਟੀ ਸਟਾਈ ਲਾਗੇ, ਉਧਰ ਨੇੜੇ ਪਊਗੀ।
ਭਾਜੀ, ਉਹਨਾਂ ਨੇ ਕਹਿ ਦੋ ਬੋਰੀਆਂ ਨਾ ਭੇਜੋ ਯਾਰ ਇੱਧਰ। ਮੈਂ ਅੱਗੇ ਆਖਿਆ ਸੀ। ਉਹਨਾਂ ਨੇ ਉੱਧਰ ਲਾ ਦਿਓ ਭੱਜ ਘੋੜਾ ਦੇ ਚੌਂਕੀ ਭੈਣ।
ਪੰਜ ਦਿਨ ਹੋ ਗਏ ਨੇ ਅੱਜ, ਛੇ ਦਿਨ ਹੜ੍ਹ ਆਏ ਨੂੰ ਗੁਰਦਾਸਪੁਰ 'ਚ, ਤੇ ਰਾਵੀ ਦਰਿਆ ਦਾ ਪਾਣੀ ਫਿਰ ਵੱਧ ਗਿਆ, ਫਸਲਾਂ ਫਿਰ ਦੋਹਰੇ ਡੁੱਬ ਗਈਆਂ ਨੇ ਅੱਜ। ਪਹਿਲਾਂ ਪਾਣੀ ਘਟ ਗਿਆ ਸੀ ਤੇ ਹੁਣ ਫੇਰ ਫਸਲਾਂ ਸਾਰੀਆਂ ਪਾਣੀ ਦੇ ਨਾਲ ਡੁੱਬ ਗਈਆਂ ਨੇ। ਆਹ ਹਾਲਾਤ ਵੇਖ ਲਓ ਇੱਧਰ ਫਸਲਾਂ ਦੇ।
ਸੜਕਾਂ ਦੇ ਉੱਪਰੋਂ ਦੀ ਪਾਣੀ ਫੇਰ ਜਾਣਾ ਸ਼ੁਰੂ ਹੋ ਗਿਆ। ਉਹ ਅੱਗੇ ਟਰੈਕਟਰ ਜਾ ਰਹੇ ਨੇ ਤੇ ਉਹ ਵੇਖੋ ਕਿੰਨੇ ਕਿੰਨੇ ਡੁੱਬੇ ਨੇ ਅੱਗੇ ਟਰੈਕਟਰ। ਪੰਜ ਪੰਜ ਛੇ ਛੇ ਫੁੱਟ ਪਾਣੀ ਹੋ ਗਿਆ ਅੱਗੇ। ਇਹ ਰਾਵੀ ਦਰਿਆ ਤੇ ਆ, ਗਲੜੀ ਸਾਈਡ।
ਕਹਿੰਦਾ ਬੋਲ ਪੈਗ ਬੁੱਕ ਕਹਿੰਦਾ ਦੋ ਰੁਕ ਜਾ ਦੋ ਘੰਟੇ, ਸੀਰੇ ਦੀਆਂ ਬੋਤਲਾਂ ਆਪਣੇ ਬਾਹਰ ਆਈ।
ਹਾਂ, ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਵੱਲੋਂ ਜੋ ਧੁੱਸੀ ਬੰਨ੍ਹ ਦਾ ਕਾਰਜ ਆਰੰਭਿਆ ਗਿਆ ਸੀ, ਸਿਰੇ ਚੜ ਗਿਆ। ਲਾਸਟ ਦਿਨ ਆ ਅੱਜ। ਐਮਐਲਏ ਆਪ ਟਰੈਕਟਰ ਤੇ ਚੜ ਕੇ ਅੱਜ ਧੁੱਸੀ ਬੰਨ ਬੰਨ ਰਹੇ ਨੇ, ਕਰਾਹ ਆਪ ਫੇਰ ਰਹੇ ਨੇ ਟਰੈਕਟਰ ਦੇ ਨਾਲ।